ਅੱਜ ਸ਼ਾਮ ਸਮੇਂ ਕਪੂਰਥਲਾ ਸੁਲਤਾਨਪੁਰ ਲੋਧੀ ਮਾਰਗ ਤੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਦੋ ਨੌਜਵਾਨਾਂ ਦੀ ਦਰਦਨਾਕ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਤੇਜ਼ ਰਫ਼ਤਾਰ ਕਾਰ ਚਾਲਕ ਨੇ ਸੜਕ ਕੰਢੇ ਖੜੇ ਖਰਬੂਜਿਆਂ ਦੀ ਰੇਹੜੀ ਲਾਗੇ ਖੜੇ ਇੱਕ ਨੌਜਵਾਨ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਨੌਜਵਾਨ ਹਵਾ ਵਿੱਚ ਉੱਡ ਗਿਆ ਅਤੇ ਉਸ ਦੇ ਸਰੀਰ ਦੇ ਟੋਟੇ ਹੋ ਗਏ। ਉਸ ਦੀ ਇੱਕ ਲੱਤ ਤਕਰੀਬਨ 100 ਮੀਟਰ ਦੂਰ ਜਾ ਕੇ ਡਿੱਗੀ। ਟੱਕਰ ਤੋਂ ਬਾਅਦ ਗੱਡੀ ਚਾਲਕ ਆਪਣਾ ਸੰਤੁਲਨ ਗਵਾ ਬੈਠਾ ਅਤੇ ਉਹ ਵੀ ਸੜਕ ਕੰਢੇ ਰੁੱਖਾਂ ਨਾਲ ਜਾ ਟਕਰਾਇਆ। ਜ਼ਿਕਰਯੋਗ ਹੈ ਕਿ ਇਸ ਸੜਕ ਹਾਦਸੇ ਦੇ ਦੌਰਾਨ ਗੱਡੀ ਦੇ ਵੀ ਪਰਖੱਚੇ ਉੱਡ ਗਏ। ਗੱਡੀ ਦਾ ਇੰਜਨ ਕਿਤੇ ਅਤੇ ਬਾਕੀ ਗੱਡੀ ਕਿਤੇ ਹੋਰ ਨਜ਼ਰ ਆਈ। ਚਸ਼ਮਦੀਦਾਂ ਦੀ ਮੰਨੀਏ ਤਾਂ ਗੱਡੀ ਚਾਲਕ ਬੇਹੱਦ ਤੇਜ਼ ਰਫ਼ਤਾਰ ਦੇ ਨਾਲ ਗੱਡੀ ਚਲਾ ਰਿਹਾ ਸੀ, ਜਿਸ ਵੱਲੋਂ ਸੜਕ ਕੰਢੇ ਖੜੇ ਨੌਜਵਾਨ ਜੁਗਰਾਜ ਸਿੰਘ ਪੁੱਤਰ ਗੁਰਬਚਨ ਸਿੰਘ ਵਾਸੀ ਪਿੰਡ ਤੋਤੀ ਨੂੰ ਟੱਕਰ ਮਾਰੀ ਗਈ, ਜਿਸ ਤੋਂ ਬਾਅਦ ਇਹ ਪੂਰਾ ਭਿਆਨਕ ਸੜਕ ਹਾਦਸਾ ਵਾਪਰਿਆ। ਹਾਦਸੇ ਵਿੱਚ ਜੁਗਰਾਜ ਸਿੰਘ ਦੀ ਤਾਂ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ। ਮਾਮਲੇ ਨੂੰ ਲੈ ਕੇ ਥਾਣਾ ਸੁਲਤਾਨਪੁਰ ਲੋਧੀ ਦੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਆਰੰਭ ਕਰ ਦਿੱਤੀ ਗਈ। ਹਾਲਾਂਕਿ ਗੱਡੀ ਚਾਲਕ ਨੂੰ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਵਿਖੇ ਪਹੁੰਚਾਇਆ ਗਿਆ ਸੀ, ਪਰ ਇਲਾਜ ਦੌਰਾਨ ਗੱਡੀ ਚਾਲਕ ਦੀ ਵੀ ਮੌਤ ਹੋ ਗਈ ਹੈ। ਹਾਲਾਂਕਿ ਫਿਲਹਾਲ ਗੱਡੀ ਚਾਲਕ ਦੀ ਅਜੇ ਸ਼ਨਾਖਤ ਨਹੀਂ ਹੋ ਸਕੀ ਹੈ। ਕਪੂਰਥਲਾ ਤੋਂ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ।
ਇਹ ਜੀ ਭਾਜੀ ਗੱਡੀ ਆ ਬਹੁਤ ਤੇਜ਼ ਆਉਂਦਾ ਸੀਗਾ। ਅੱਛਾ ਜੀ। ਬਹੁਤ ਜ਼ਿਆਦਾ, ਅੰਦਾਜ਼ਾ ਲਾਇਆ ਜਾਂਦਾ ਵੀ ਸ਼ਾਇਦ 150 ਤੇ ਹੋਊ। ਅੱਛਾ ਜੀ। ਅਸੀਂ ਮਗਰੇ ਇਹਦੇ ਸਕੂਟਰੀ ਤੇ ਆ ਰਹੇ ਸੀਗੇ ਤੇ ਗੱਡੀ ਅੰਧਾ ਧੁੰਦ ਸੀ ਗੱਡੀ ਇਹਦੀ। ਹਾਂ।
ਕਿੱਥੇ ਕੁ ਹੋਇਆ ਐਕਸੀਡੈਂਟ?
ਇਹ ਫਾਟਕ ਜਿਹੜਾ ਚੱਕ ਕੋਟਲੇ ਵਾਲਾ ਤਾਜਪੁਰ ਨੂੰ ਜਾਂਦਾ ਨਾ, ਉਦੋਂ ਤੋਂ ਡਨਵਿੰਡੀ ਵੱਲ ਨੂੰ ਕਿੱਲੇ ਕੁ ਤੇ ਹੋਇਆ ਇਹ, ਲਗਭਗ ਕਿੱਲੇ ਦੀ ਵਾਟ ਤੇ। ਨਾਲ ਪੁਰਾਣਾ ਪੰਪ, ਅਸਾਰ ਪੰਪ ਬੰਦ ਹੋ ਗਿਆ, ਉਹ ਬੰਦ ਪਿਆ ਹੁਣ, ਗਾੜੀ ਪੈਲਸ ਆ, ਪੈਟਰੋਲ ਪੰਪ ਬੰਦ ਹੋ ਗਿਆ ਅਸਾਰ, ਉਹਦੇ ਲਾਗੇ ਹੋਇਆ ਜੀ ਇਹ। ਹਾਂਜੀ।
ਤੇ ਗੱਡੀ ਵਾਲਾ ਕਿੱਧਰੋਂ ਕਿੱਧਰ ਜਾ ਰਿਹਾ ਸੀ?
ਇਹ ਗੱਡੀ ਆ ਉਧਰੋਂ ਆਇਆ ਸੁਲਤਾਨਪੁਰ ਵਾਲੇ ਬੰਨਿਓਂ।
ਅੱਛਾ ਜੀ।
ਅਸੀਂ ਤੇ ਇੱਥੇ ਫਾਟਕ ਤੋਂ ਕੋਈ ਤਕਰੀਬਨ ਕਿੱਲਾ ਕੁ ਪਿੱਛੇ ਦੇਖਿਆ ਵੀ ਬਹੁਤ ਤੇਜ਼ ਕੋਲ ਦੀ ਲੰਘਿਆ ਵਾ।
ਤੇ ਜਿਹਦੇ ਵਿੱਚ ਟਕਰਾਇਆ ਉਹ ਬੰਦਾ ਕਿੱਥੇ ਸੀ ਜੀ?
ਉਹ ਪਰੇ ਖੜਾ ਸੀਗਾ।
ਅੱਛਾ ਜੀ।
ਹਾਂਜੀ, ਇਹ ਨਹੀਂ ਪਤਾ ਵੀ ਖਰਬੂਜੇ ਲੈਂਦਾ ਸੀ ਕਿ ਵੇਚਦਾ ਸੀ, ਇਹ ਨਹੀਂ ਪੱਕਾ ਪਤਾ। ਉਹ ਰੇਹੜੀ ਦੇ ਲਾਗੇ ਖੜਾ ਸੀਗਾ।
ਟੱਕਰ ਦੇਖੀ ਆ, ਇੰਜਨ ਕਿਤੇ ਪਿਆ?
ਹਾਂ, ਤੇਜ਼ ਬਹੁਤ ਸੀ ਗੱਡੀ, ਗੱਡੀ ਬਹੁਤ ਤੇਜ਼ ਸੀਗੀ।
ਲੱਤ ਵੀ ਕਹਿੰਦੇ ਬਹੁਤ
ਬਹੁਤ, ਗੱਡੀ ਬਹੁਤ ਤੇਜ਼ ਸੀਗੀ ਜੀ, ਬਹੁਤ ਗੱਡੀ ਤੇਜ਼ ਸੀ। ਅੰਦਾਜ਼ਾ ਲਾ ਵੀ ਘੱਟੋ ਘੱਟ 150 ਤੋਂ ਥੱਲੇ ਨਹੀਂ ਹੋ ਸਕਦੀ ਗੱਡੀ, ਇੰਨੀ ਤੇਜ਼ ਸੀਗੀ।
ਉਹਦੀ ਨੌਜਵਾਨ ਦੀ ਮੌਤ ਹੋ ਗਈ?
ਹਾਂਜੀ, ਗੱਡੀ ਵਾਲਾ ਵੀ ਸ਼ਾਇਦ ਹੋ ਸਕਦਾ ਖਨੀ ਖਤਮ ਹੀ, ਉਹਦਾ ਵੀ ਬਹੁਤ ਬੁਰਾ ਹਾਲ ਸੀਗਾ। ਬਹੁਤ ਬਹੁਤ ਜ਼ਿਆਦਾ ਅੰਧਾ ਧੁੰਦ ਗੱਡੀ ਤੇਜ਼ ਵੱਜੀ ਆ।
ਕੀ ਹਾਦਸਾ ਹੋਇਆ?
ਜੱਗਾ ਮੇਰਾ ਜੀ, ਹਾਦਸਾ ਏਦਾਂ ਹੋਇਆ, ਰੇਹੜੀ ਦੇ ਕੋਲ ਖੜਾ ਸੀ ਆਪਦੇ ਕੱਚੀ ਚਿੱਟੀ ਲਕੀਰ ਤੋਂ ਸਾਈਡ ਤੇ, ਇੱਕ ਲੱਤ ਕੀਤੀ ਸੀ ਏਦਾਂ, ਉੱਥੋਂ ਗੱਡੀ ਚੁੱਕ ਲਈ, ਗੱਡੀ ਘੱਟੋ ਘੱਟ 200 ਦੀ ਸਪੀਡ ਤੇ ਜਾ ਰਹੀ ਸੀ, 200 ਤੋਂ ਵੀ।
ਇੰਨੀ ਸਪੀਡ ਤੇ ਆਉਂਦੀ ਸੀ। ਹਾਂਜੀ।
ਗੱਡੀ ਨੇ ਟੱਕਰ ਮਾਰੀ?
ਟੱਕਰ ਮਾਰੀ, ਚੁੱਕੀ ਗੱਡੀ ਨਾਲ ਲਈ ਏ। ਰੇੜੀ ਦਾ ਕੁੰਡਾ ਵੀ ਨਾਲ ਤੋੜ ਤੋੜ ਕੇ, ਪਹਿਲਾਂ ਗੱਡੀ ਦਾ ਕੁੰਡਾ ਤੋੜਿਆ, ਨਾਲ ਖੜਾ ਸੀ, ਨਾਲ ਚੁੱਕ ਕੇ ਲਈ ਗੱਡੀ।
ਇਹ ਕੀ ਕਰ ਰਿਹਾ ਸੀ ਸੜਕ ਕਿਨਾਰੇ?
ਇਹ ਸੜਕ ਨਾਲ ਦੁਕਾਨ ਦੀ ਲੱਗੀ, ਮੈਨੂੰ ਕਹਿਣ ਲੱਗਾ ਸੀ ਮੇਰੇ ਵੀ ਖਰਬੂਜੇ ਪਾ ਲਈ ਉਤੋਂ, ਤੇ ਮੈਂ ਕਿਹਾ ਚੱਲ ਕੁਆਂਟਲ ਤੇਰੇ ਵੀ ਪਾ ਲਿਆਵਾਂ, ਕਿਸੇ ਦੇ ਘਰੋਂ ਪਾਉਣੇ ਸੀ। ਆਹ ਗੱਲ ਹੀ ਬਾਤ ਹੈ। ਉਹਨੇ ਜਿਹਨੂੰ ਗੱਡੀ ਪਾ, ਇਹ ਆਂਦਾ ਮੁੜ ਜਾਣਾ, ਚੱਲ ਮੁੜਿਆ ਵੀ ਨਹੀਂ, ਅਜੇ ਉੱਥੇ ਹੀ ਖੜਾ ਗੱਲ ਕਰਦਾ, ਉਹਨੇ ਗੱਡੀ ਚੁੱਕ ਕੇ ਇੱਥੇ ਲੈ ਆਈ।
ਕੀ ਨਾਮ ਕੀ ਸੀ ਮਰਨ ਵਾਲੇ ਦਾ?
ਜੋਗਾ ਸਿੰਘ।
ਕਿੱਥੋਂ ਦਾ ਰਹਿਣ ਵਾਲਾ ਸੀ?
ਹਾਂਜੀ, ਉਹਦਾ ਨਾਂ ਗੁਰਬਚਨ ਸਿੰਘ।
ਉਹਦਾ ਨਾਂ ਗੁਰਬਚਨ ਸਿੰਘ, ਕਿੱਥੋਂ ਦਾ ਰਹਿਣ ਵਾਲਾ?
ਪਿੰਡ ਤੋਤੀ। ਹਾਂਜੀ।
ਉਹਨਾਂ ਦੀ ਮੌਤ ਹੋ ਗਈ?
ਹਾਂਜੀ, ਮੌਤ ਹੋ ਗਈ ਜੀ।
ਤੁਸੀਂ ਦੇਖਿਆ ਇਹ ਹਾਦਸਾ?
ਮੌਕੇ ਤੇ ਉਹ ਮੈਂ ਨਹੀਂ ਗੱਡੀ ਵਾਲਾ, ਮੈਂ ਸਾਫਾ ਸੁਫਾ ਦੇ ਉੱਤੇ ਪਾਇਆ, ਉਹ ਜਦੋਂ ਸਾਫਾ ਪਾਇਆ ਸਿਰੋਂ ਲਾ ਕੇ ਸਗੋਂ
ਸਾਰਾ ਸਾਰਾ ਸਰੀਰ ਇੱਥੋਂ ਵੱਢਿਆ ਗਿਆ।
ਨੰਗਨ ਹੋ ਗਿਆ ਸੀ ਸਾਰਾ ਹੀ। ਹਾਂਜੀ।
ਐਕਸੀਡੈਂਟ ਦਾ ਮਾਮਲਾ ਸਾਹਮਣੇ ਆਇਆ ਹੈ, ਕਿੱਥੇ ਦੀ ਘਟਨਾ ਹੈ ਤੇ ਕੀ ਇਹ ਪੂਰਾ ਮਾਮਲਾ?
ਕਪੂਰਥਲਾ ਮਾਰਗ ਪਿੰਡ ਡਡਵਿੰਡੀ ਦੇ ਕੋਲ ਇੱਕ ਰੋਡ ਸਾਈਡ ਐਕਸੀਡੈਂਟ ਵਾਪਰਿਆ, ਜਿਹਦੇ ਵਿੱਚ ਦੋ ਨੌਜਵਾਨ, ਇੱਕ ਨੂੰ ਸੜਕ ਸੁਰੱਖਿਆ ਫੋਰਸ ਤਕਰੀਬਨ 6:30 ਵਜੇ ਸ਼ਾਮ ਦੇ ਸਿਵਲ ਹਸਪੀਟਲ ਸੁਲਤਾਨਪੁਰ ਚ ਲੈ ਕੇ ਆਂਦੀ ਹੈ, ਜਿਸ ਦੀ ਹਾਲਤ ਨਾਜ਼ੁਕ ਸੀ। ਉਸ ਦੀ ਇਲਾਜ ਦੌਰਾਨ ਮੌਤ ਹੋ ਜਾਂਦੀ ਹੈ। ਦੂਸਰੇ ਦੀ ਬੋਡੀ 7 ਵਜੇ ਇੱਥੇ ਸਿਵਲ ਹਸਪੀਟਲ ਲੈ ਕੇ ਆਂਦੀ, ਜਿਸ ਦੀ ਪਛਾਣ ਕਰ ਦਿੱਤੀ ਗਈ ਹੈ। ਪਹਿਲੀ ਦੀ ਬੋਡੀ ਦੀ ਪਛਾਣ ਹਲੇ ਨਹੀਂ ਹੋਈ ਹੈ। ਦੋਵਾਂ ਦੀ ਬੋਡੀ ਅਸੀਂ ਮੋਰਚਰੀ 'ਚ ਰੱਖ ਦਿੱਤੀ ਗਈ।
ਕੁੱਲ ਕਿੰਨੇ ਨੌਜਵਾਨਾਂ ਦੀ ਮੌਤ ਹੋਈ ਹੈ?
ਦੋ ਨੌਜਵਾਨਾਂ ਦੀ ਮੌਤ ਹੋਈ ਹੈ।
ਹੁਣ ਕੀ ਕਾਰਵਾਈ ਤੁਹਾਡੀ?
ਕਾਰਵਾਈ ਅਸੀਂ ਪੁਲਿਸ ਨੂੰ ਇਹਦੀ ਇਨਫੋਰਮੇਸ਼ਨ ਦੇ ਦਿੱਤੀ ਗਈ ਹੈ।
ਵਾਪਰਿਆ ਤੇ ਕੀ ਪੂਰਾ ਮਾਮਲਾ ਜੀ?
ਇਹ ਡਡਵਿੰਡੀ ਫਾਟਕਾਂ ਤੇ ਸੀਗਾ ਜੀ, ਤੇ ਰੇਹੜੀ ਕੋਈ ਖੜੀ ਸੀ ਲਾਗੇ ਦਵਾਣੇ ਵਾਲੀ, ਉੱਥੇ ਖੜਾ ਸੀਗਾ। ਇੱਧਰੋਂ ਕੋਈ ਕਾਰ ਆਈ ਸਵਿਫਟ ਜੀ ਸੁਲਤਾਨਪੁਰ ਸਾਈਡ ਤੋਂ, ਉਹ ਬੜੀ ਤੇਜ਼ੀ ਰਫ਼ਤਾਰ ਨਾਲ ਆਈ ਆ, ਉਹ ਆ ਕੇ ਰੇਹੜੀ ਵਾਲੇ ਦੇ ਨਾਲ ਟਕਰਾ ਗਈ ਆ ਜੀ। ਜਿਹੜਾ ਰੇਹੜੀ ਤੇ ਲਾਗੇ ਖੜਾ ਸੀਗਾ ਜੀ ਵਿਅਕਤੀ, ਉਹਦੀ ਡੈਥ ਹੋ ਗਈ ਆ ਜੀ। ਕਾਰ ਵਾਲਾ ਜਿਹੜਾ ਗੰਭੀਰ ਜ਼ਖਮੀ, ਉਹਨੂੰ ਸੁਲਤਾਨਪੁਰ ਜਿਹੜੇ ਉਹ ਲੈ ਗਏ ਆ ਜੀ। ਜਿਹਦੀ ਡੈਥ ਹੋਈ ਆ ਉਹ ਤੋਤੀ ਦਾ ਆ।
ਇਹ ਕਰਦਾ ਕੀ ਸੀ ਇੱਥੇ ਜੀ?
ਇਹ ਦਵਾਣੇ ਲਾ ਕੇ ਬੈਠਾ ਜੀ ਸਾਈਡ ਤੇ।